ਇਹ ਕਹਿੰਦਾ ਤੇਰੇ ਲਈ ਕੀ ਕਰਾਂ? ਤੇ ਜਿਹੜੇ ਸੈਲਫਿਸ਼ ਬੰਦੇ ਹੁੰਦੇ ਐ, ਮਤਲਬੀ ਬੰਦੇ ਹੁੰਦੇ ਐ, ਸਵਾਰਥੀ ਬੰਦੇ ਹੁੰਦੇ ਐ, ਉਹ ਕਹਿੰਦੇ ਆ ਮੈਂ ਤੇਰੇ ਕੋਲ ਆ ਗਿਆ, ਹੁਣ ਮੇਰੇ ਲਈ ਦੱਸ ਕੀ ਕਰੇਗਾ? ਸਮਝਦੇ ਆ ਗੱਲ? ਪਹਿਲਾਂ ਸੇਵਾਦਾਰ ਜਾਂਦਾ ਸੀ, ਮਹਾਰਾਜ ਹੁਕਮ ਕਰੋ ਮੈਂ ਤੁਹਾਡੇ ਲਈ ਕੀ ਕਰਾਂ। ਇਹ ਹੁੰਦੀ ਹੈ ਸੇਵਾਦਾਰੀ, ਇਹ ਹੁੰਦਾ ਪ੍ਰੇਮ। ਹੁਣ ਅਗਲਾ ਕਹਿੰਦਾ ਮਹਾਰਾਜ ਆ ਗਏ, ਹਾਂਜੀ ਦੱਸੋ ਫਿਰ ਤਨਖਾਹ ਕਿੰਨੀ ਦਿਓਗੇ, ਪਹਿਲਾਂ ਮੇਰਾ ਦੱਸੋ ਕੀ ਕਰਦੇ ਹੋ, ਕੋਈ ਗੱਡੀ ਗੁੱਡੀ ਲੈ ਕੇ ਦਿਓਗੇ, ਕੋਈ ਅਮਰੀਕਾ ਅਮਰੂਕਾ ਲਿਜਾਓਗੇ ਕਿ ਨਹੀਂ, ਕੋਈ ਵੀਜ਼ਾ ਵੂਜ਼ਾ ਲੱਗੂ ਕਿ ਨਹੀਂ ਮੇਰਾ, ਬਾਹਰ ਬੂਰ ਜਾਊਂ, ਕੋਠੀ ਕਾਠੀ ਬਣਾ ਕੇ ਦਿਓਗੇ, ਘਰ ਘੁਰ ਬਣੂ ਕਿ ਨਹੀਂ? ਜੇ ਨਹੀਂ ਬਣਨਾ ਫੇਰ ਨਹੀਂ। ਪਰ ਇਹ ਹੈ ਸੈਲਫਿਸ਼ ਹੋਣਾ। ਤੇ ਪ੍ਰੇਮ ਵਾਲਾ ਕਹਿੰਦਾ ਮੈਨੂੰ ਦੱਸੋ, ਆਗਿਆ ਕਰੋ, ਮੈਂ ਤੁਹਾਡੇ ਲਈ ਕੀ ਕਰ ਸਕਦਾ। ਅੱਛਾ ਇੱਕ ਗੱਲ ਸੁਣ ਲਓ, ਬਾਬਾ ਈਸ਼ਰ ਸਿੰਘ ਤੋਂ ਜਾ ਕੇ ਜਿਹਨੇ ਇਹ ਕਿਹਾ ਮਹਾਰਾਜ ਪੈਸੇ ਦੇ ਦਿਓ, ਕੋਈ ਮਾਇਆ ਦੇ ਦਿਓ, ਕੋਈ ਘਰ ਵਸਾ ਲਈਏ, ਕੋਈ ਐਂ ਕਰ ਲਈਏ, ਉਹ ਤਾਂ ਲੈ ਗਿਆ ਉਹੀ। ਕਈ ਕਹਿੰਦੇ ਸੀ ਮਹਾਰਾਜ ਤੁਸੀਂ ਹੈਗੇ ਐ, ਜੇ ਤੁਸੀਂ ਐ ਤੇ ਤੇਰਾ ਸਾਰਾ ਕੁਝ ਮੇਰਾ ਹੀ ਹੈ, ਜੇ ਤੁਹਾਡਾ ਉਹ ਮੇਰਾ। ਇਸੇ ਕਰਕੇ ਕਹਿੰਦੇ ਨਹੀਂ ਆਪਾਂ ਵਿਣ ਤੁਧ ਹੋਰ ਸਿਰ ਦੁੱਖਾਂ ਕੇ ਦੁੱਖ। ਕਹਿੰਦੇ ਜੇ ਮੰਗਣਾ ਹੈ ਇਹ ਮੰਗ ਵੀ ਮੇਰੀਆਂ ਮੰਗਾਂ ਖਤਮ ਹੋ ਜਾਣ, ਇਹ ਮੰਗ ਮੈਂ ਮੰਗਾਂ ਨਾ। ਨਾਲੇ ਜਦੋਂ ਤੂੰ ਮੇਰੇ ਸਾਹਮਣੇ ਆ ਗਿਆ ਭੁੱਖ ਰਹਿ ਗਈ ਭਲਾ ਕੋਈ? ਭੁੱਖਾ ਅਜੇ ਮੈਂ ਵੀ ਤੂੰ ਸਾਹਮਣੇ ਹੋਵੇਂ ਤੇ ਮੈਂ ਅਜੇ ਭੁੱਖਾ, ਤੈਨੂੰ ਵੇਖ ਕੇ ਮੈਂ ਰੱਜਿਆ ਨਹੀਂ ਅਜੇ। ਸਤਿਗੁਰ ਹੋਏ ਦਇਆਲ ਤਾਂ ਸ਼ਰਧਾ, ਸਤਿਗੁਰ ਹੋਏ ਦਇਆਲ ਨਾ ਕਬਹੂ, ਸਤਿਗੁਰ ਹੋਏ ਦਇਆਲ ਤਾਂ ਦੁੱਖ ਨਾ, ਸਤਿਗੁਰ ਹੋਏ ਦਇਆਲ ਤਾਂ ਹਰ ਰੰਗ। ਉਹ ਤੇ ਦਿਆਲ ਹੋ ਗਏ, ਸਾਹਮਣੇ ਆ ਗਏ ਤੇ ਭੁੱਖਾਂ ਤੇ ਮਰ ਗਈਆਂ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਇ ਸ਼ੰਦਾ, ਤੂੰ ਸਭ ਕੁਝ ਮੈਨੂੰ ਸੌਂਪਿਆ, ਲਖਮੀ ਤੋਟ ਨਾ ਆਵਈ, ਤੂੰ ਮੇਰਾ, ਬਸ ਗੱਲ ਖਤਮ। ਅਸੀਂ ਤੇਰੇ ਤੋਂ ਕੀ ਮੰਗੀਏ, ਮਗਰ ਕੀ ਰਹਿ ਗਿਆ? ਤੇਰੇ ਤੋਂ ਬਿਨਾ ਹੋਰ ਕੀ ਮੰਗੀਏ? ਪ੍ਰੇਮੀ ਵਾਸਤੇ ਆਪਣੇ ਪਿਆਰੇ ਤੋਂ ਬਿਨਾ ਹੋਰ ਕੁਝ ਨਹੀਂ ਵੱਡੀ ਗੱਲ ਹੁੰਦੀ। ਮਟੀਰੀਅਲਿਜ਼ਮ ਵਿੱਚ ਫਸੇ ਰਹਾਂਗੇ ਫਿਰ ਨਹੀਂ ਗੱਲ ਬਣਦੀ। ਪ੍ਰੇਮ ਮੰਗੋ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਤੁਹਾਡੇ ਇਲਾਕੇ 'ਚ ਪਏ ਐ, ਕੁਢਾਣੀ 'ਚ ਚੋਲਾ ਪਿਆ ਮਹਾਰਾਜ ਦਾ 52 ਕਲੀਆਂ ਵਾਲਾ, ਜਿਸ ਚੋਲੇ ਦਾ ਇਤਿਹਾਸ ਦੁਨੀਆ 'ਚ ਸੁਣਾਇਆ ਜਾਂਦਾ, ਉਹ ਚੋਲਾ ਤੁਹਾਡੇ ਇਲਾਕੇ 'ਚ। ਮੈਂ ਵੀ ਦਰਸ਼ਨ ਕੀਤੇ ਐ। ਚੋਲੇ ਨੂੰ ਵੇਖ ਕੇ ਪਤਾ ਲੱਗਦਾ ਨਾ ਮਹਾਰਾਜ ਦਾ ਕੱਦ ਕਿੱਡਾ ਹੋਊ, ਛੇਵੇਂ ਪਾਤਸ਼ਾਹ ਦਾ। ਜਦੋਂ ਆਪਾਂ ਉਸ ਚੋਲਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਲੱਗਦਾ ਹੈ ਨਾ ਪਤਾ ਵੀ ਸੱਚੇ ਪਾਤਸ਼ਾਹ ਦਾ ਕੱਦ ਕਿੱਡਾ ਹੋਏਗਾ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ। ਤੇ ਤੁਹਾਡੇ ਇਲਾਕੇ 'ਚ ਇਹ ਕਿਰਪਾ ਹੀ ਕੀਤੀ ਹੈ, ਜੁੜਿਆ ਹੋਇਆ ਬੰਦਾ ਛੇਵੇਂ ਪਾਤਸ਼ਾਹ ਨੂੰ ਜਿਹੜਾ ਪਿਆਰ ਕਰਦਾ ਹੈ, ਉਹ ਮਹਾਰਾਜ ਦੀਆਂ ਨਿਸ਼ਾਨੀਆਂ ਦੇ ਦਰਸ਼ਨ ਕਰੂ, ਨਿਹਾਲ ਹੋ ਜਾਂਦਾ। ਉੱਤੇ ਹੀ ਆ ਜਾਓ ਬਾਬਾ ਜੀ। ਮਨ ਨਿਹਾਲ ਹੋ ਜਾਂਦਾ ਹੈ। ਪ੍ਰੇਮ ਕਰਨ ਵਾਲਾ ਪ੍ਰੇਮੀ ਹੋਵੇ ਜਿਹੜਾ ਪ੍ਰੇਮੀ। ਮੈਂ ਕੁਝ ਦਿਨ ਪਹਿਲਾਂ ਉੱਤਰਾਖੰਡ ਵਿੱਚ ਦੀਵਾਨ 'ਚ ਬੇਨਤੀ ਕੀਤੀ ਸੀ, ਗੁਰਮੁਖੋ, ਸਾਡੇ ਨਾ ਮੇਰੇ ਨਾਲ ਇੱਕ ਸਿੰਘ ਰਹਿੰਦਾ ਸੀ, ਉਹ ਕਈ ਦਿਨ ਘਰ ਨਾ ਗਿਆ, ਕਈ ਦਿਨ ਹੋ ਗਏ ਘਰ ਨਾ ਗਿਆ। ਤੇ ਮੈਨੂੰ ਇੱਕ ਦਿਨ ਕਹਿੰਦਾ, ਮੈਂ ਜਾਣਾ ਮਹਾਰਾਜ, ਛੁੱਟੀ ਚਾਹੀਦੀ ਹੈ। ਮੈਂ ਕਿਹਾ, ਜਾ ਆਓ ਜੀ, ਕੋਈ ਨਹੀਂ। ਕਹਿੰਦੇ, ਬੇਟੀ ਉਧਰ ਹੀ ਪਈ ਹੈ। ਮੈਂ ਕਿਹਾ, ਕਿਵੇਂ? ਕਹਿੰਦਾ, ਮੇਰੀ ਅਲਮਾਰੀ ਦੇ ਕੋਲ ਨਾ, ਜਿਹਦੇ 'ਚ ਮੇਰੇ ਕੱਪੜੇ ਪਏ ਐ, ਉਹਨਾਂ ਕੱਪੜਿਆਂ ਕੋਲ ਜਾ ਕੇ ਖੜ ਗਈ। ਕਈ ਦਿਨ ਹੋ ਗਏ, ਪਿਓ ਆਇਆ ਨਹੀਂ ਘਰੇ, 10-15 ਦਿਨ ਮੇਰੇ ਨਾਲ ਹੀ ਰਹਿ ਗਿਆ, ਅਸੀਂ ਕਿਤੇ ਦੂਰ ਗਏ ਸੀ। ਕਹਿੰਦੇ ਕੱਪੜਿਆਂ ਦੇ ਕੋਲ ਖੜੀ ਸਮੈਲ ਕਰੀ ਜਾਂਦੀ ਐ ਤੇ ਕਹਿੰਦੀ ਐ, ਮੈਨੂੰ ਮੇਰੇ ਬਾਪੂ ਦੀ ਖੁਸ਼ਬੂ ਡੈਡੀ ਦੀ ਆਉਂਦੀ ਐ, ਮੈਂ ਕੱਪੜਿਆਂ ਕੋਲ ਨਾ ਰੋਵੇ ਤੇ ਨਾਲੇ ਕੱਪੜਿਆਂ ਕੋਲੇ ਖੜੀ, ਛੋਟੀ ਜਿਹੀ ਬੱਚੀ। ਤੇ ਮੈਨੂੰ ਕਹਿੰਦੇ, ਮੈਨੂੰ ਛੁੱਟੀ ਚਾਹੀਦੀ ਐ, ਮੇਰੀ ਧੀ ਮੈਨੂੰ ਯਾਦ ਕਰਦੀ ਐ। ਧਿਆਨ ਨਾਲ ਸੁਣਨਾ ਗੁਰਮੁਖੋ, ਪ੍ਰੇਮੀ ਹੈ ਨਾ ਜਿਹੜਾ, ਪਿਆਰ ਹੁੰਦਾ ਜਿੱਥੇ। ਮੇਰੀ ਮਾਂ ਦੀ ਮੌਤ ਹੋਈ, ਮੈਂ ਘਰ ਗਿਆ, ਭੋਗ ਪੈ ਗਿਆ, ਖਾਲੀ ਘਰ ਹੋ ਗਿਆ। ਮਾਂ ਬਿਨਾਂ ਘਰ ਖਾਲੀ ਹੋ ਜਾਂਦਾ। ਬਜ਼ੁਰਗਾਂ ਦੀ ਬੜੀ ਲੋੜ ਹੁੰਦੀ ਹੈ, ਇਸੇ ਕਰਕੇ ਮੈਂ ਕਹਿੰਦਾ ਹੁੰਦਾ, ਫਲ ਫਰੂਟ ਚੰਗੇ ਐ, ਪਰ ਸੁੱਕੇ ਮੇਵੇ ਜ਼ਿਆਦਾ ਮਹਿੰਗੇ ਐ। ਲੈ ਆ ਵੱਡੇ ਵੱਡੇ ਭਰਵੇਂ ਅੰਗੂਰ ਖਰੀਦ ਲਿਓ, 200 ਰੁਪਏ ਕਿਲੋ ਮਿਲ ਜਾਣਗੇ, ਪਰ ਦਾਖਾਂ ਕਿਲੋ 200 ਦੀਆਂ ਮਿਲ ਜਾਣਗੀਆਂ? ਉਹ ਸੁੱਕ ਗਈਆਂ, ਉਹ ਜ਼ਿਆਦਾ ਕੀਮਤੀ ਨੇ। ਆ ਜਿਹੜੇ ਬਜ਼ੁਰਗ ਹੋ ਗਏ, ਦਾੜ੍ਹੀਆਂ ਚਿੱਟੀਆਂ ਹੋ ਗਈਆਂ, ਸੁੱਕ ਗਏ ਐ। ਜਿਹੜੀਆਂ ਸਲਾਹਾਂ ਤੁਹਾਨੂੰ ਇਹਨਾਂ ਨੇ ਦੇ ਲੈਣੀਆਂ, ਉਹ ਕਿਸੇ ਨੇ ਨਹੀਂ ਦੇ ਲੈਣੀ ਸਲਾਹ। ਬਜ਼ੁਰਗਾਂ ਦਾ ਤੇ ਘਰੇ ਬੈਠਿਆਂ ਦਾ ਹੀ ਭਾਅ ਹੁੰਦਾ ਹੈ।
ਬਜ਼ੁਰਗਾਂ ਦੀ ਤੇ ਬੈਠਿਆਂ ਦਾ ਆਸ਼ੀਰਵਾਦ ਹੀ ਬਹੁਤ ਹੁੰਦਾ ਹੈ, ਵੱਡਿਆਂ ਦਾ। ਇਸ ਕਰਕੇ ਉਹ ਮੈਂ ਆਪਣੇ ਘਰ ਗਿਆ ਨਾ ਜਦੋਂ, ਤੇ ਕਮਾਲ ਦੀ ਗੱਲ ਹੈ, ਸਾਰੀ ਜ਼ਿੰਦਗੀ ਮਾਂ ਦੇ ਨਾ ਕੱਪੜੇ ਵੇਖੇ, ਨਾ ਕਦੇ ਕੁਛ ਏਦਾਂ ਧਿਆਨ ਦਿੱਤਾ ਹੀ ਨਹੀਂ। ਤੇ ਮੈਂ ਆਪਣੇ ਬ੍ਰਦਰ ਨੂੰ ਆਖਾਂ, ਮੈਨੂੰ ਕਮਰੇ 'ਚ ਲੈ ਕੇ ਜਾਈਂ ਜਰਾ, ਮਾਤਾ ਦੇ ਕਮਰੇ 'ਚ ਮੈਨੂੰ ਲੈ ਗਿਆ। ਮੈਨੂੰ ਫਿਰ ਵਿਖਾਵੇ, ਆਹ ਚੱਪਲਾਂ ਪਾ ਕੇ ਗਈ ਸੀ ਉਹਦੇ, ਤੇ ਮੈਂ ਉਹਨਾਂ ਚੱਪਲਾਂ ਨੂੰ ਚੱਕ ਕੇ ਵੇਖਿਆ, ਮੈਂ ਉਹਦੇ ਟਰੰਕ ਖੁਲਾ ਕੇ ਵੇਖੇ, ਮੈਂ ਸੂਟਕੇਸ ਖੁਲਾ ਕੇ ਵੇਖੇ, ਮੈਨੂੰ ਮੇਰੀ ਮਾਂ ਦੀ ਮਹਿਕ ਆਵੇ ਉਹਦੇ ਵਿੱਚੋਂ। ਹੁਣ ਮੈਂ ਤੁਹਾਨੂੰ ਦੱਸਦਾ, ਇਹ ਤੈਨੂੰ ਨਹੀਂ ਆਉਣੀ, ਤੈਨੂੰ ਤੇਰੀ ਮਾਂ ਦੀ ਆਊ, ਮੈਨੂੰ ਮੇਰੀ ਮਾਂ ਤੋਂ ਆਊ। ਮੇਰਾ ਪ੍ਰੇਮ ਮੈਨੂੰ ਸਵਾਦ ਦਊ, ਤੇਰਾ ਪ੍ਰੇਮ ਤੈਨੂੰ ਸਵਾਦ ਦੇਊ। ਗੱਲ ਕਿੱਥੇ ਲਿਆਉਣੀ ਚਾਹੁੰਦਾ? ਉਹ ਇਹ ਹੈ, ਛੇਵੇਂ ਪਾਤਸ਼ਾਹ ਦਾ ਚੋਲਾ ਪ੍ਰੇਮੀਆਂ ਨੂੰ ਸਵਾਦ ਦਊ, ਦੂਜਿਆਂ ਨੂੰ ਨਹੀਂ ਦਊ। ਬਾਬਾ ਈਸ਼ਰ ਸਿੰਘ ਹੋਣਾਂ ਦੇ ਬਸਤਰ ਪ੍ਰੇਮੀਆਂ ਨੂੰ ਸਵਾਦ ਦੇਣਗੇ, ਦੂਜਿਆਂ ਨੇ ਕਹਿਣਾ ਜੁੱਤੀਆਂ ਪੂਜਦੇ ਹੋ ਓਏ। ਸਮਝ ਆਈ? ਹੁਣ ਆਪਾਂ, ਤੁਸੀਂ ਦੱਸੋ ਬਈ, ਇੱਕ ਲੜਕੀ ਆਪਣੇ ਬੱਚੇ, ਆਪਣੇ ਡੈਡੀ ਦੇ ਕੱਪੜਿਆਂ ਦੇ ਕੋਲੇ ਖੜੀ ਹੈ, ਉੱਥੇ ਖੜੀ ਸਮੈਲ ਕਰੀ ਜਾਂਦੀ ਹੈ। ਅਸੀਂ ਕਹਿੰਦੇ ਹਾਂ, ਹੈ ਕਮਲੀ ਹੋਈ ਹੈ, ਲੈ ਦੱਸ ਇਹਦੇ ਚੋਂ ਕੀ ਕੱਢਦੀ ਹੈ ਤੂੰ? ਪਰ ਉਹਨੂੰ ਪੁੱਛੋ ਜਿਹਦਾ ਪਿਓ ਹੈ। ਪ੍ਰੇਮੀ ਦੇ ਪ੍ਰੇਮ ਤੇ ਸਵਾਲ ਨਾ ਚੱਕੀਂ, ਤੇਰਾ ਕਿਤੇ ਹੋਰ ਹੋਣਾ ਹੈ, ਉਹਦਾ ਕਿਤੇ ਹੋਰ ਹੈ। ਇਹ ਤੇ ਪ੍ਰੇਮ ਹੈ, ਜਿਹਦਾ ਜਿੱਥੇ ਹੈ, ਜਿਹੜਾ ਜਿੱਥੇ ਲੱਗਿਆ, ਲੱਗਿਆ, ਮਨ ਖੜਿਆ ਤੇ ਖੜਿਆ। ਤਾਂ ਕਰਕੇ ਪ੍ਰੇਮ ਹੈ ਨਾ ਜਿਹੜਾ ਗੁਰਮੁਖੋ, ਉਹ ਤੇ ਮੈਂ ਕੱਲ੍ਹ ਭੀਖੀ ਮੈਂ ਦੱਸਿਆ, ਮੈਂ ਗਿਆ ਲੰਘਿਆ, ਉਹ ਵਾਜਾ ਸਾਹਮਣੇ ਪਿਆ ਸੀ ਉਹਨਾਂ ਦਾ। ਆ ਮੈਂ ਵਾਜਾ ਵਜਾ ਰਿਹਾ, ਮੇਰੇ ਸਾਹਮਣੇ ਵਾਜਾ, ਜਿਹੜੇ ਮੈਨੂੰ ਸਾਹਮਣੇ ਬੈਠੇ ਐ, ਉਹ ਸੋਚ ਕੇ ਵੇਖੋ ਵੀ ਆ ਮੇਰਾ ਵਾਜਾ ਹੈ, ਇੱਥੇ ਲੱਗਿਆ ਹੁੰਦਾ ਮੇਰੇ ਆਉਣ ਤੋਂ ਪਹਿਲਾਂ, ਬੈਠਦਾ ਇੱਥੇ, ਹੱਥ ਰੱਖਦਾ, ਉਡੀਕ ਕਰਦਾ ਵੀ ਆਹ ਵਾਜਾ ਪਿਆ, ਵਾਜਾ ਰੱਖਤਾ ਮਤਲਬ ਆਉਣ ਵਾਲੇ ਐ। ਤੇ ਸੋਚ ਕੇ ਵੇਖੋ, ਜਿੱਦੇ ਵਾਜਾ ਇਕੱਲਾ ਹੀ ਪਿਆ ਹੋਊਗਾ, ਉਹਦੇ ਕੀ ਬੀਤਦੀ ਦਿਲ ਤੇ। ਤੇ ਉਹ ਕੱਲ੍ਹ ਮੈਂ ਵਾਜਾ ਵੇਖਿਆ, ਵਾਜੇ ਆਲਾ ਨਹੀਂ ਨਾ ਜਦੋਂ ਦਿਸਦਾ ਹੁੰਦਾ, ਫੇਰ ਪਤਾ ਲੱਗਦਾ ਵੀ ਚੀਜ਼ ਕੀ ਹੁੰਦੀ, ਉਹਦੀ ਕੀਮਤ ਕੀ। ਮੈਂ ਨਮਸਕਾਰ ਕੀਤੀ ਉੱਥੇ ਤੇ ਭਰ ਗਿਆ ਮਨ ਮੇਰਾ। ਕਿੱਡੀ ਉਡੀਕ ਹੁੰਦੀ ਸੀ ਸਾਨੂੰ ਇੱਥੇ ਖੜਿਆਂ ਨੂੰ, ਹੁਣ ਬਾਹਰ ਆਉਣਗੇ, ਮਿਲਣਗੇ, ਅਸੀਂ ਨਮਸਕਾਰ ਕਰਾਂਗੇ। ਵੇਟ ਕਰਦੇ ਸੀ।
ਉਹ ਥਾਂ ਉਹੀ ਹੈ, ਜਗ੍ਹਾ ਉਹੀ ਹੈ, ਪਰ ਖਾਲੀ ਹੋ ਜਾਂਦਾ ਸਾਰਾ ਕੁਝ। ਇਹ ਰੌਣਕਾਂ, ਇਹ ਸਾਰਾ ਕੁਝ, ਉਹ ਗੱਲ ਨਹੀਂ ਰਹਿੰਦੀ। ਚਲੋ, ਜਗ੍ਹਾ ਦਾ, ਥਾਂ ਦਾ ਸਤਿਕਾਰ ਰਹਿਣਾ ਹੀ ਰਹਿਣਾ ਹੈ, ਉਹ ਉੱਥੇ ਪਿਆਰ ਤੇ ਬਣਿਆ ਹੀ ਰਹਿਣਾ ਹੈ। ਝੁਕਦੇ ਤੇ ਰਹਿਣਾ ਹੀ ਹੁੰਦਾ ਹੈ, ਪ੍ਰੇਮ ਵਾਲੇ ਬੰਦੇ ਨੇ ਝੁਕਦੇ ਹੀ ਰਹਿਣਾ ਹੁੰਦਾ ਹੈ, ਪਰ ਵੱਡੀ ਗੱਲ ਹੁੰਦੀ ਹੈ। ਸੋ ਇਹ ਪ੍ਰੇਮ ਦੀ ਗੱਲ ਹੈ ਗੁਰਮੁਖੋ। ਸੋ ਮੈਂ ਤੁਹਾਨੂੰ ਦੋ ਮਾਰਗ ਦੀ ਗੱਲ ਕਰ ਰਿਹਾ, ਗਿਆਨ ਮਾਰਗ ਤੇ